ਹਾਂ ਵੀ ਦੋਸਤੋ, ਆਪਾਂ ਪਹੁੰਚੇ ਹਾਂ ਇਸ ਵੇਲੇ ਅਕਾਲੀ ਦਲ ਦੇ ਦਫ਼ਤਰ ਵਿੱਚ ਤੇ ਅੱਜ ਕੱਲ ਜਿਹੜੀ ਦਫ਼ਤਰਾਂ ਦੇ ਵਿੱਚ ਆ ਪਾਰਟੀਆਂ ਦੇ, ਉੱਥੇ ਚਹਿਲ ਪਹਿਲ ਪੂਰੀ ਆ ਭਾਈ। ਜਿੱਧਰ ਵੀ ਚੱਲ ਜਾਓ ਉਧਰ ਸਾਰੇ ਯੂਥ ਵਾਲੇ ਬਜ਼ੁਰਗ ਲੀਡਰ, ਉਹ ਥੋੜਾ ਜਿਹਾ ਹੁਣ ਜਿੱਦਾਂ ਬਜ਼ੁਰਗ ਲੀਡਰ ਜਿਹੜੇ ਆ ਉਹ ਪਿੱਛੋਂ ਜਿੱਦਾਂ ਕੀ ਕਹਿੰਦੇ ਹੁੰਦੇ ਅੰਗਰੇਜ਼ੀ ਭਾਸ਼ਾ ਵਿੱਚ ਡਾਇਰੈਕਸ਼ਨ ਦਿੰਦੇ ਆ ਤੇ ਮੂਹਰੇ ਹੋ ਕੇ ਯੂਥ ਵਾਲੇ ਜਿਹੜੇ ਪਿੰਡਾਂ ਵਿੱਚ ਜਾਂਦੇ ਆ, ਕੰਮਕਾਰ ਕਰਦੇ ਆ। ਆਪਣੇ ਨਾਲ ਇਸ ਵੇਲੇ ਬੈਠੇ ਆ ਤੇਜਿੰਦਰ ਸਿੰਘ ਜੀ ਨਿੱਝਰ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਨਿੱਝਰ ਸਾਹਿਬ, ਤੁਸੀਂ ਜਿੱਦਾਂ ਦੁਆਬੇ ਵਿੱਚ ਆਉਂਦੇ ਆ ਨਾ ਤੇ ਯੂਥ ਲਈ ਵੀ ਕੰਮ ਕਰਦੇ ਆ, ਸਾਰੇ ਪਾਸੇ ਦੇਖਦੇ ਆ, ਤੇ ਯੂਥ ਇਸ ਵੇਲੇ ਪੰਜਾਬ ਦਾ ਕੀ ਸੋਚ ਰਿਹਾ?
ਜੀ ਦੇਖੋ, ਪੰਜਾਬ ਵਾਲਾ ਯੂਥ ਜਿਹੜਾ ਆਪਣਾ, ਤੁਸੀਂ ਦੇਖਿਆ ਵੀ ਜਦੋਂ ਇਹ ਇਲੈਕਸ਼ਨ ਸੀ, ਸਾਡੇ ਯ- ਸਾਰੇ ਯੂਥ ਨੇ ਪੱਬਾਂ ਭਾਰ ਹੋ ਕੇ ਇਹ ਆਮ ਪਾਰਟੀ ਦੀ ਸਰਕਾਰ ਲਿਆਂਦੀ। ਉਹ ਪੱਬਾਂ ਭਾਰ ਹੋਣ ਦਾ ਕਾਰਨ ਸੀ ਵੀ ਜਿੰਨਾ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਨੇ ਪ੍ਰਚਾਰ ਕੀਤਾ, ਕਿਉਂਕਿ ਨੌਜਵਾਨ ਵਰਗ ਸੀ ਫੋਨਾਂ ਨਾਲ ਅਟੈਚ ਹੋ ਗਿਆ ਜ਼ਿਆਦਾ, ਆਪਸੀ ਮੇਲ ਮਿਲਾਪ ਘਟ ਗਿਆ ਫੋਨ ਤੇ ਦੇਖ ਦੇਖ ਕੇ ਵੀ ਪਤਾ ਨਹੀਂ ਕੀ ਇਹਨਾਂ ਨੇ ਬਦਲਾਅ ਲੈ ਆਉਣਾ, ਵੀ ਕੀ ਇਹਨਾਂ ਨੇ ਹਨੇਰੀ ਲਿਆਂਦੀ ਹਰੇਕ ਨੂੰ ਭੰਡ ਕੇ। ਦੇਖੋ, ਕੋਈ ਕੰਮ ਕਰਕੇ ਅੱਗੇ ਆਉਂਦਾ ਨਾ, ਉਹਦੀ ਸਿਫਤ ਕਰਨੀ ਬਣਦੀ ਹੈ। ਜਿਹੜਾ ਕਿਸੇ ਨੂੰ ਭੰਡ ਕੇ ਅੱਗੇ ਆਉਂਦਾ, ਉਹ ਕਾਬਲੀਅਤ ਨਹੀਂ ਹੋ ਸਕਦੀ ਕਿਸੇ ਦੀ ਵੀ। ਉਹ ਨੌਜਵਾਨ ਉਸ ਗੱਲ 'ਚ ਗੁੰਮਰਾਹ ਹੋ ਗਏ, ਪਰ ਇਸ ਇਲੈਕਸ਼ਨ ਦੇ ਵਿੱਚ ਆ ਕੇ ਦੇਖਣ ਨੂੰ ਮਿਲਿਆ ਨੌਜਵਾਨਾਂ ਦਾ ਉਤਸ਼ਾਹ ਵੀ ਜਿਵੇਂ ਪਹਿਲਾਂ ਅਕਾਲੀ ਦਲ ਦੀ ਦਰੀਆਂ ਵਿਛਦੀਆਂ ਸੀ ਨਾ, ਨੌਜਵਾਨ ਵਿਛਾਉਂਦੇ ਸੀ, ਤਾਂ ਅੱਜ ਉਹ ਇੱਥੇ ਹਾਲਾਤ ਦੇਖਣ ਨੂੰ ਮਿਲਦੇ ਆ। ਲੋਕੀ ਉਹ ਹਿਸਾਬ ਕਿਤਾਬ ਕਰਨ ਨੂੰ ਤਿਆਰ ਬੈਠੇ ਆ, ਖਾਸ ਕਰਕੇ ਨੌਜਵਾਨ। ਇਹਨਾਂ ਨੂੰ ਪਿਛਲਾ ਜਿਹੜਾ ਇਹਨਾਂ ਨੇ ਝੂਠ ਤੂਫਾਨ ਬੋਲਿਆ ਆ, ਉਹ ਐਤਕੀਂ ਲੋਕੀ ਸਬਕ ਸਿਖਾਉਣਗੇ ਇਹਨਾਂ ਨੂੰ।
ਅੱਗੇ ਜਿੱਦਾਂ ਬੀਜੇਪੀ ਨਾਲ ਗਠਬੰਧਨ ਹੁੰਦਾ ਸੀ ਵੀ ਚਲੋ ਸ਼ਹਿਰੀ ਇਲਾਕੇ ਵਿੱਚ ਬੀਜੇਪੀ ਹਿਸਾਬ ਕਿਤਾਬ ਸਾਂਭ ਲੈਂਦੀ ਸੀ ਤੇ ਅਕਾਲੀ ਦਲ ਆਪਣੇ ਤੌਰ ਤੇ ਪਿੰਡਾਂ ਵਿੱਚ ਜ਼ੋਰ ਲਾ ਦਿੰਦਾ ਸੀ, ਤੇ ਹੁਣ ਜਿੱਦਾਂ ਬੀਜੇਪੀ ਨਾਲ ਤੇ ਸਮਝੌਤਾ ਟੁੱਟਿਆ ਹੋਇਆ ਆ ਤੇ ਪਿੰਡਾਂ ਵਿੱਚ ਤੇ ਚਲੋ ਫਲੋ ਅਸੀਂ ਵੀ ਘੁੰਮ ਕੇ ਦੇਖਦੇ ਆ, ਵਧੀਆ ਤਰੀਕੇ ਨਾਲ ਉੱਥੇ ਉੱਭਰ ਰਿਹਾ ਅਕਾਲੀ ਦਲ, ਵਧੀਆ ਜਿੱਦਾਂ ਹੁੰਗਾਰਾ ਵੀ ਮਿਲ ਰਿਹਾ, ਪਰ ਸ਼ਹਿਰਾਂ ਦੀ ਜਿਹੜੀ ਵੋਟ ਆ ਉਹਨੂੰ ਆਪਣਿਆਂ ਨੂੰ ਖਿੱਚਣ ਲਈ ਅਕਾਲੀ ਦਲ ਇਸ ਵੇਲੇ ਕੀ ਕਰ ਰਿਹਾ? ਅਕਾਲੀ ਦਲ ਦਾ ਯੂਥ ਜਿਹੜਾ ਇਸ ਵੇਲੇ ਕੀ ਸੋਚ ਰਿਹਾ?
ਦੇਖੋ, ਜਿਹੜਾ ਸਾਡਾ ਆਪਣਾ ਪੁਰਾਣਾ ਕੈਡਰ ਸੀ, ਅੱਜ ਉਹ ਸਾਡੇ ਨਾਲ ਰੀੜ੍ਹ ਦੀ ਹੱਡੀ ਵਾਂਗੂ ਖੜਾ ਹੋਇਆ। ਉਹ ਖੜੇ ਹੋਣ ਦਾ ਕਾਰਨ ਬਣਿਆ, ਲੋਕਾਂ ਨੇ ਸਮਝ ਲਿਆ ਇਸ ਗੱਲ ਨੂੰ, ਕਿਉਂਕਿ ਜੇ ਬੀਜੇਪੀ ਨਾਲੋਂ ਪਾਸੇ ਹਟਣ ਦਾ, ਜਿੱਦਾਂ ਤੁਸੀਂ ਬੀਜੇਪੀ ਦੀ ਗੱਲ ਕੀਤੀ ਆ, ਉੱਥੋਂ ਪਾਸੇ ਹਟਣ ਦਾ ਇੱਕ ਰੀਜ਼ਨ ਸੀ, ਕਿਉਂਕਿ ਸਾਨੂੰ ਸਾਡੇ ਆਪਣਿਆਂ ਨਾਲ ਖੜਨਾ ਪੈਣਾ ਸੀ। ਹਾਲਾਤ ਇਦਾਂ ਦੇ ਬਣੇ ਜਿਹੜੇ ਇਹਨਾਂ ਨੇ ਕਾਲੇ ਕਾਨੂੰਨ ਲਿਆਂਦੇ ਉਦੋਂ ਖੇਤੀ ਦੇ ਵਿਰੁੱਧ, ਤੁਸੀਂ ਵੀ ਉੱਥੇ ਅੰਦੋਲਨ ਦੇ ਵਿੱਚ ਰਹੇ ਆ, ਅਸੀਂ ਵੀ ਜਾਂਦੇ ਰਹੇ ਆ। ਉਦੋਂ ਸਾਡਾ ਸਾਡੇ ਪੰਜਾਬ ਨਾਲ ਖੜਨਾ ਬਣਦਾ ਸੀ। ਇਹ ਗੱਲਾਂ 'ਚ ਲੋਕੀ ਕਰਦੇ ਆ ਨਾ ਵੀ ਅਕਾਲੀ ਦਲ ਨੇ ਕੀਤਾ ਕੀ। ਅਕਾਲੀ ਦਲ ਨੇ ਜਿੱਦਣ ਵਜ਼ੀਰੀ ਛੱਡੀ ਹੈ ਨਾ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ, ਨੈਸ਼ਨਲ ਮੀਡੀਆ 'ਚ ਉਦਣ ਪਤਾ ਲੱਗਾ ਸੀ ਵੀ ਇਹਦਾ ਫਰਕ ਕੀ ਪਿਆ। ਚਾਹੇ ਲੋਕੀ ਇਸ ਗੱਲ ਨੂੰ ਮੰਨਣ ਚਾਹੇ ਨਾ ਮੰਨਣ, ਆਪਾਂ ਦੇਖਿਆ ਪ੍ਰਚਾਰ ਕਰਨ ਲੱਗ ਪਏ, ਉਹ ਡਰਦੇ ਛੱਡ ਗਏ ਜੀ। ਚਲੋ ਡਰ ਹੀ ਲਾ ਲਓ, ਡਰ ਵੀ ਕਿਹਦਾ ਸੀ? ਆਪਣਿਆਂ ਦਾ ਹੀ ਡਰ ਆਇਆ ਵੀ ਜੇ ਨਾ ਇਹਨਾਂ ਨਾਲ ਖੜੇ ਹੋਏ ਕੱਲ ਨੂੰ ਸਾਡੇ ਵਿਰੋਧ ਕਰਨਗੇ ਇਹ। ਨਾਲ ਖੜੇ ਹੋਏ ਕਿਸਾਨਾਂ ਦੇ, ਕੋਈ ਰੂਲਿੰਗ ਪਾਰਟੀ ਦੇ ਵਿੱਚੋਂ ਬਾਹਰ ਨਿਕਲਣਾ ਪਸੰਦ ਨਹੀਂ ਕਰਦਾ ਜਿਹਦੀ ਸਰਕਾਰ ਹੋਵੇ। ਖਾਸ ਕਰਕੇ ਮੋਦੀ ਦਾ ਇੱਕ ਇਹੋ ਜਿਹਾ ਔਰਾ ਬਣਿਆ ਅੱਜ ਦੀ ਡੇਟ ਦੇ ਵਿੱਚ ਪੂਰੇ ਦੇਸ਼ ਆਪਣੇ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ ਉਹਦਾ ਹਾਂ, ਪਰ ਛੱਡੀ ਹੈ ਨਾ, ਛੱਡ ਕੇ ਕਿਸਾਨਾਂ ਨਾਲ ਖੜੇ ਹੋਏ, ਆਮ ਵਰਗ ਨਾਲ ਖੜੇ ਹੋਏ ਆ।
ਉਧਰ ਤਾਂ ਘਰ ਦੀ ਛੱਡਣੀ ਔਖੀ ਹੋ ਜਾਂਦੀ ਆ।
ਉਹ ਲੋਕਾਂ ਨੂੰ ਹੌਲੀ ਹੌਲੀ ਸਮਝ ਆਈ ਵੀ ਵਾਕਈ ਅਕਾਲੀ ਦਲ ਆ ਕੇ ਉਹਨਾਂ ਮੁੱਦਿਆਂ ਦੇ ਉੱਤੇ ਪੰਜਾਬ ਨਾਲ ਹੀ ਖੜਾ ਹੋਇਆ ਜਿੱਥੇ ਖੜਨਾ ਬਣਦਾ ਸੀ। ਚਾਹੇ ਅਸੀਂ ਉਹਨਾਂ ਦੇ ਨਾਲ ਗਠਬੰਧਨ 'ਚ ਸੀ, ਸਰਕਾਰ 'ਚ ਸੀ, ਸਰਕਾਰ 'ਚ ਛੱਡੋ ਵਜ਼ੀਰ ਸੀਗੇ, ਲੋਕੀ ਪਿੰਡ ਦੀ ਸਰਪੰਚੀ ਨਹੀਂ ਛੱਡ ਕੇ ਖੁਸ਼ ਕੋਈ, ਉੱਥੋਂ ਵਜ਼ੀਰੀ ਛੱਡ ਕੇ ਆਏ ਆ। ਤੇ ਉਹਦਾ ਜਿਹੜਾ ਇਸ ਗੱਲ ਦੇ ਵਿੱਚ ਮੈਂ ਕਹਿਣਾ ਸੰਕੋਚ ਨਹੀਂ ਕਰੂੰਗਾ, ਬਠਿੰਡੇ ਵਾਲਿਆਂ ਨੇ ਉਸ ਗੱਲ ਦਾ ਮੁੱਲ ਮੋੜਿਆ। ਕਿਉਂਕਿ ਅਸੀਂ ਅੱਜ ਆਪਾਂ ਤਰਨਤਾਰਨ ਬੈਠੇ ਆ, ਇਦਾਂ ਹੀ ਬਠਿੰਡਾ ਇਲੈਕਸ਼ਨ ਸੀ, ਮੈਂ ਉੱਥੇ ਲੋਕਾਂ ਦੇ ਆਮ ਇਹ ਗੱਲ ਦੇਖੀ ਬਈ ਸਾਡਾ ਫਰਜ਼ ਬਣਦਾ ਸੀ ਬੀਬਾ ਜੀ ਨੂੰ ਵੋਟ ਪਾਈਏ ਵੀ ਇਹਨਾਂ ਨੇ ਸਾਡਾ ਕਰਕੇ ਆਪਣੇ ਅਹੁਦੇ ਵੀ ਤਿਆਗ ਦਿੱਤੇ। ਤੇ ਉਹੀ ਹਾਲਾਤ ਅੱਜ ਇੱਥੇ ਦਿਸਣ ਨੂੰ ਮਿਲਦੇ ਆ। ਇੱਥੇ ਬਥੇਰਾ ਲੋਕਾਂ ਨੂੰ ਡਰਾ ਧਮਕਾ ਲਿਆ ਇਹਨਾਂ ਨੇ, ਭਰਮਾ ਲਿਆ, ਕਦੇ ਪੰਥਕ ਮੁੱਦਿਆਂ ਤੇ, ਕਦੇ ਕਿਸੇ ਗੱਲ ਤੇ। ਸ੍ਰੋਮਣੀ ਅਕਾਲੀ ਦਲ ਹਮੇਸ਼ਾ ਪੰਥਕ ਮੁੱਦਿਆਂ ਤੇ ਵੀ ਖੜਾ, ਲੋਕ ਮੁੱਦਿਆਂ ਤੇ ਵੀ ਖੜਾ। ਜਿੱਥੇ ਸਰਕਾਰ ਫੇਲ ਹੋਈ ਆ, ਅੱਜ ਹੜ੍ਹ ਤੁਸੀਂ ਆਪਾਂ ਹੜ੍ਹਾਂ ਦਾ ਦੇਖਿਆ ਕਿੰਨਾ ਕਰੋਪ ਹੋਇਆ, ਸ੍ਰੋਮਣੀ ਅਕਾਲੀ ਦਲ ਮੂਹਰੇ ਹੋ ਕੇ ਲੱਗਾ ਆ। ਇਹ ਨਹੀਂ ਵੀ ਕੋਨੇ ਤੇ ਨਹੀਂ, ਨਹੀਂ ਤਾਂ ਸੋਸ਼ਲ ਮੀਡੀਆ ਵਾਲੇ ਤਾਂ ਕਰ ਕੁਰ ਕੇ ਪਾਸੇ ਹੋ ਗਏ। ਅੱਜ ਵੀ ਜਿਹੜੇ ਉਹਨਾਂ ਨੂੰ ਬੀਜ ਚਾਹੀਦੇ ਆ, ਖਾਦਾਂ ਚਾਹੀਦੀਆਂ, ਅੱਜ ਵੀ ਉਹ ਪ੍ਰੋਵਾਈਡ ਕਰਾ ਕੇ ਦੇਣ ਡਿਆ ਸਦਾ ਆਪਣੇ ਸੁਖਬੀਰ ਸਿੰਘ ਬਾਦਲ ਸਾਹਿਬ। ਇਹ ਹੁੰਦੇ ਆ ਜਿਹੜੇ ਨਾਲ ਖੜਨਾ। ਇਹ ਲੋਕਾਂ ਨੂੰ ਅੱਜ ਨਹੀਂ ਕੱਲ ਨਹੀਂ, ਦੇਰ ਸਵੇਰ ਇਹ ਗੱਲਾਂ ਯਾਦ ਆ ਜਾਂਦੀਆਂ। ਤੇ ਅੱਜ ਉਹ ਲੋਕੀ ਮੁੱਲ ਤਾਰਨ ਨੂੰ ਤਿਆਰ ਬੈਠੇ ਆ। ਸ੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਹੋਣ ਡਈ ਹੈ।
ਇੱਕ ਆਪਣੇ ਤੁਸੀਂ ਆ ਬਾਹਰ ਰੋਡ ਤੋਂ ਨਿਕਲੋ ਤੇ ਸਾਰੀਆਂ ਪਾਰਟੀਆਂ ਦੇ ਉੱਥੇ ਦਫ਼ਤਰ ਆ, ਤੇ ਉੱਥੇ ਮਾਸਟਰ ਜਿਹੜੇ ਆਪਣੇ ਕੰਪਿਊਟਰ ਵਾਲੇ ਉਹ ਦਰੀਆਂ ਵਿਛਾ ਕੇ ਉੱਥੇ ਬੀਬੀਆਂ ਭੈਣਾਂ ਵੀ ਬੈਠੀਆਂ ਤੇ ਆਪਣੇ ਕਹਿੰਦੇ ਵੀ ਮਾਸਟਰ ਦਾ ਮੁੰਡਾ ਸਾਡੀ ਗੱਲ ਨਹੀਂ ਸੁਣਦਾ, ਤੇ ਉਸ ਬਾਰੇ ਤੁਸੀਂ ਕੀ ਸੋਚਦੇ ਹੋ?
ਮੈਨੂੰ ਤੇ ਉਹ ਮਾਸਟਰ ਜੀ ਵੀ ਉਦਾਂ ਦੇ ਹੀ ਹੋਣੇ ਆ ਵੀ ਜਿਨ੍ਹਾਂ ਦਾ ਮੁੰਡਾ ਇਹ ਗਾਂਹ ਮੁੰਡੇ ਦੀ ਆਪਾਂ ਦੇਖ ਵੀ ਲਈ ਦਿੱਖ ਕੀ ਆ। ਯਾਰ ਸੀਐਮ ਦਾ ਨਾ ਕਿਰਦਾਰ ਹੁੰਦਾ ਸੀ ਪੰਜਾਬ ਦੇ ਵਿੱਚ, ਬਹੁਤ ਵੱਡਾ ਕਿਰਦਾਰ ਸੀ। ਤੁਸੀਂ ਦੇਖੋ ਸਾਰੀ ਦਿਹਾੜੀ ਕੋਈ ਕੰਮ ਦੀ ਗੱਲ ਨਹੀਂ ਕਰਨੀ, ਸਾਰੀ ਦਿਹਾੜੀ ਮੇਰੇ ਹਿਸਾਬ ਨਾਲ ਅਕਾਲੀ ਦਲ ਤੋਂ ਬਿਨਾਂ ਮੈਂ ਉਹਦੇ ਸ਼ਬਦ ਮੂੰਹੋਂ ਨਹੀਂ ਕੋਈ ਸੁਣਦਾ। ਮੈਂ ਤਾਂ ਨਾਮ ਨਹੀਂ ਲੈਣਾ ਚਾਹੁੰਦਾ।
ਇਹ ਇਹ ਡਰ ਕੀ ਲੱਗਦਾ ਤੁਹਾਨੂੰ?
ਦੇਖੋ ਜੇ ਬੰਦੇ ਦਾ ਆਪਾਂ ਨਾਂ ਲੈ ਕੇ ਬਾਰ-ਬਾਰ ਆਪਾਂ ਦੁਨੀਆ ਦੇ ਸਾਹਮਣੇ ਲਿਆਉਂਦੇ ਆ, ਉਸ ਬੰਦੇ ਦਾ ਹੀ ਡਰ ਹੁੰਦਾ। ਉਹ ਆਪਾਂ ਦੇਖਣ ਡਏ ਆ ਵੀ ਉਹਦੇ ਮੂੰਹੋਂ ਸਰਦਾਰ ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ, ਬਿਕਰਮ ਸਿੰਘ ਮਜੀਠੀਆ, ਆਹ ਤਿੰਨ ਨਾਂ ਤੋਂ ਉਹਨੂੰ ਇਦਾਂ ਰਟੇ ਪਏ ਵੀ ਉਹਦੀ ਸਵੇਰ ਨੂੰ ਸਿਆਸਤ ਹੀ ਇੱਥੋਂ ਸਟਾਰਟ ਹੁੰਦੀ ਆ। ਇਹ ਲੋਕਾਂ ਨੂੰ ਦੇਖਣਾ ਚਾਹੀਦਾ। ਜਿੱਦਾਂ ਮੈਂ ਪਹਿਲਾਂ ਗੱਲ ਕਹੀ ਨਾ ਵੀ ਕੰਮਾਂ ਦੇ ਆਧਾਰ ਤੇ ਤੁਸੀਂ ਵੋਟ ਪਾਓ, ਨਾ ਕਿ ਕਿਸੇ ਨੂੰ ਭੰਡ ਪ੍ਰਚਾਰ ਕੇ। ਭੰਡ ਹੋ ਸਕਦਾ ਕਿਉਂਕਿ ਉਹ ਸਟੇਜ ਦਾ ਕੰਮ ਕਰਦਾ ਰਿਹਾ।
ਇੱਕ ਵੀਰ, ਹੁਣ ਤੁਸੀਂ ਮਾਈਕ ਤੇ ਆ, ਅਸੀਂ ਕਿਤੇ ਕਿਤੇ ਬੋਲਣਾ, ਤੁਹਾਡਾ ਰੋਜ਼ ਦਾ ਕੰਮ ਆ ਇਹ। ਜੋ ਤੁਸੀਂ ਬੋਲ ਸਕਦੇ ਹੋ, ਅਸੀਂ ਨਹੀਂ ਬੋਲ ਸਕਦੇ। ਉਹੀ ਹਾਲਾਤ ਉਹ ਆ, ਕਿਉਂਕਿ ਉਹ ਸਟੇਜਾਂ ਕਰਦਾ ਰਿਹਾ, ਕਮੇਡੀ ਕਰਦਾ ਰਿਹਾ, ਉਹ ਅੱਜ ਵੀ ਉਹ ਕਮੇਡੀ ਕਰ ਰਿਹਾ। ਇਹ ਸਾਡੇ ਲੋਕਾਂ ਨੂੰ ਦੇਖਣਾ ਪਊਗਾ ਵੀ ਇਹ ਲੀਡਰ ਆ ਜਾਂ ਕਮੇਡੀਅਨ ਆ। ਹਸਾ ਕੇ ਕਿਹੜੀਆਂ ਕਿਹੜੀਆਂ ਗੱਲਾਂ, ਉਹ ਆਪਾਂ ਚੰਗਾ ਹੀ ਨਹੀਂ ਲੱਗਦੇ, ਕਿਉਂਕਿ ਆਪਾਂ ਸਿਆਸਤ ਦਾ ਦੌਰ ਆ, ਆਪਾਂ ਸਿਆਸਤ ਕਰਦੇ ਕਿਸ ਕੰਮ ਲਈ ਆ? ਚੰਗੇ ਭਵਿੱਖ ਲਈ, ਪਰਿਵਾਰ ਦੇ ਭਵਿੱਖ ਲਈ ਕਰਦੇ, ਚਾਹੇ ਪਿੰਡ ਦੇ ਭਵਿੱਖ ਲਈ ਕਰਦੇ, ਚਾਹੇ ਆਪਣੇ ਨਗਰ ਦੇ ਇਲਾਕੇ ਸ਼ਾਕੇ ਆਪਾਂ ਇਲਾਕੇ ਲਈ ਕਰਦੇ ਆ। ਆਪਾਂ ਉੱਥੇ ਕੁ ਦਾਇਰੇ 'ਚ ਸੀਮਤ ਆ, ਆਪਾਂ ਉਦਾਂ ਦੀਆਂ ਗੱਲਾਂ ਕਰਦੇ ਚੰਗੇ ਲੱਗਦੇ। ਤੁਸੀਂ ਦੇਖਿਆ ਮਾਨ ਸਾਹਿਬ ਉਹਨਾਂ ਨੇ ਪਹਿਲਾਂ ਸਟੇਜ ਤੋਂ ਇਹ ਗੱਲ ਕਹੀ ਵੀ ਮੈਂ ਖੇਤਾਂ ਦੇ ਮਾਸਟਰ ਰੱਖ ਦੂੰ, ਤੁਹਾਨੂੰ ਕਦੇ ਕਮੀ ਨਹੀਂ ਆਉਣ ਦਊਂ, ਵੀ ਇਹ ਨਹੀਂ ਹੋਊਗਾ ਵੀ ਕਿਸੇ ਨੂੰ ਨੌਲੇਜ ਹੈ ਨਹੀਂ, ਇਕੱਲੇ ਇਕੱਲੇ ਪਿੰਡ ਲਈ ਇੱਕ ਇੱਕ ਮਾਸਟਰ ਤੈਅ ਕਰ ਦਿੱਤਾ ਇਹਨੇ। ਲੋਕਾਂ ਨੇ ਸਮਝ ਲਿਆ ਵੀ ਸੱਚੀ ਰੱਖ ਦੇਣਾ ਇਹਨੇ ਖਰੇ। ਮਾਸਟਰ ਛੱਡੋ, ਜਿਹੜੇ ਪਹਿਲਾਂ ਕੋਈ ਖੇਤੀਬਾੜੀ ਵਿਭਾਗ ਵਾਲਾ ਆਉਂਦਾ ਸੀ ਉਹ ਵੀ ਹੁਣੋਂ ਹਟ ਗਿਆ। ਕਿਹੜੇ ਪਿੰਡ ਦੇ ਵਿੱਚ ਆਏ ਇਹਨਾਂ ਦੇ ਵਿੱਚ? ਕਿਸੇ ਪਿੰਡ 'ਚ ਮਾਸਟਰ ਰੱਖਿਆ ਇਹਨਾਂ ਦਾ ਕੋਈ ਦਿਖਾ ਦਿਓ।
ਹੁਣ ਸੱਚ ਆਪਾਂ ਜਲੰਧਰ ਜ਼ਿਲ੍ਹੇ ਤੋਂ ਆ, ਮੈਨੂੰ ਗੱਲ ਉੜਦੀ ਉੜਦੀ ਸੁਣਨ ਵਿੱਚ ਮਿਲੀ ਆ, ਮਾਨ ਸਾਹਿਬ ਇਸ ਗੱਲ ਬਾਰੇ ਵੀ ਧਿਆਨ ਦਿੱਤਾ ਜਾਵੇ ਖਾਸ ਤੌਰ ਤੇ, ਵੀ ਕਹਿੰਦੇ ਵੀ ਜਲੰਧਰ ਵਿੱਚ ਹੜ੍ਹ ਹੀ ਨਹੀਂ ਆਏ। ਭਾਈ ਸਾਡਾ ਪਿੰਡ ਵੀ ਡੁੱਬਿਆ ਸੀ, ਸਾਡੇ ਪਿੰਡ ਸੱਤ ਅੱਠ ਦਿਨ ਪਾਣੀ ਰਿਹਾ, ਉਹ ਜਿਹੜਾ ਪਹਿਲਾਂ ਲਿਖ ਲੁੱਕ ਕੇ ਤੇ ਲੈ ਗਏ ਆ, ਤੇ ਪਰ ਉਹ ਕਹਿੰਦੇ ਆ ਵੀ ਤੁਹਾਨੂੰ ਮੁਆਵਜ਼ਾ ਨਹੀਂ ਮਿਲਣਾ ਭਾਈ, ਤੁਸੀਂ ਤਾਂ ਡੁੱਬੇ ਹੀ ਨਹੀਂ। ਪਰ ਕਿਸਾਨਾਂ ਦੀ ਜਿਹੜੀ ਫਸਲ ਆ, ਸਾਡੇ ਏਰੀਏ ਵਿੱਚ ਵੀ ਨੁਕਸਾਨ ਹੋਇਆ ਆ, ਇਹਦੇ ਬਾਰੇ ਤੁਸੀਂ ਕੀ ਸੋਚਦੇ? ਤੁਹਾਡੇ ਤੱਕ ਇਹ ਗੱਲ ਪਹੁੰਚੀ?
ਆਪਣੇ ਆਪਣੇ ਤਿੰਨ ਚਾਰ ਜਿਹੜੀਆਂ ਬਈਆਂ ਲੰਘਦੀਆਂ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਆਪਣੇ ਏਰੀਏ ਦਾ।
ਕਹਿੰਦੇ ਮੁਆਵਜ਼ਾ ਨਹੀਂ ਮਿਲਣਾ, ਮੈਨੂੰ ਕੱਲ ਕਿਸਾਨ ਦੱਸਦੇ ਸੀ।
ਮੈਂ ਇਹ ਤਾਂ ਗੱਲਾਂ ਨਾ, ਹੁਣ ਗੁਜਰਾਤ ਜਾ ਕੇ ਪ੍ਰਚਾਰ ਕਰਦਾ ਵੀ ਮੈਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਪ੍ਰਤੀ ਪਰਿਵਾਰ ਨੂੰ ਜਿਹੜਾ ਮੁਆਵਜ਼ਾ ਦਿੱਤਾ। ਤੁਸੀਂ ਦੱਸੋ ਵੀ ਪੰਜਾਹ ਹਜ਼ਾਰ ਮਿਲਿਆ ਕਿਹਨੂੰ ਆ? ਇਹ ਗੱਲਾਂ ਦੇ ਵਿੱਚ ਸਿਰਫ ਸੋਸ਼ਲ ਮੀਡੀਆ ਦੀ ਪਾਰਟੀ ਆ, ਸੋਸ਼ਲ ਮੀਡੀਆ ਦੇ ਹਿਸਾਬ ਨਾਲ ਚੱਲਣ ਡਿਆ। ਸਾਡੇ ਲੋਕਾਂ ਨੂੰ ਦੇਖਣਾ ਪਊਗਾ। ਸੱਚ ਝੂਠ ਨੂੰ ਨਿਤਾਰਨ ਲਈ ਤੁਸੀਂ ਇਹਦੀਆਂ ਪਿਛਲੀਆਂ ਵੀਡੀਓ ਚੱਕੋ। ਹਾਂ, ਹੁਣ ਜੇ ਗੱਲਾਂ ਹੁਣ ਮੀਡੀਆ ਤੇ ਆ ਗਈਆਂ ਤੇ ਬੈਕਗ੍ਰਾਉਂਡ ਤੇ ਜਾ ਕੇ ਕੋਈ ਬਾਹਲਾ ਨਹੀਂ, ਤਿੰਨ ਸਾਲ ਆਪਾਂ ਪਿੱਛੇ ਨੂੰ ਫਰੋਲਣੇ ਆ ਵੀ ਇਹਨੇ ਕੀ ਕੁਛ ਬੋਲਿਆ, ਕੀ ਕੁਛ ਉਹਦੇ ਵਿੱਚੋਂ ਅਮਲ ਹੋਇਆ, ਇਹ ਲੋਕਾਂ ਨੂੰ ਪਰਖ ਲੈਣਾ ਚਾਹੀਦਾ। ਅਕਾਲੀ ਦਲ ਦੀ ਜਿਹੜੀ ਗੱਲ ਕੰਮਾਂ ਦੇ ਆਧਾਰ ਦੀ ਆ, ਅਕਾਲੀ ਦਲ ਦੇ ਇਹ ਵੀ ਤੇ ਪਿਛਲੇ ਪੰਜ ਸਾਲ ਕਾਂਗਰਸ ਦੇ ਵੀ ਆ, ਦੋਨੇ ਰਲਾ ਲਓ ਤੇ ਅਕਾਲੀ ਦਲ ਦੀ ਪੰਜ ਸਾਲ ਦੀ ਸਰਕਾਰ ਇੱਕ ਪਾਸੇ ਰਲਾ ਲਓ, ਇਹਨਾਂ ਦੇ ਕੰਮ ਪੰਜਾਂ ਸਾਲਾਂ ਨਾਲ ਵੀ ਨਹੀਂ ਰਲਣੇ। ਕੰਮਾਂ ਤੇ ਰਾਜਨੀਤੀ ਨਹੀਂ ਹੋਣ ਡਈ। ਆ ਬਾਹਰ ਤੁਸੀਂ ਜਿੱਦਾਂ ਹੁਣ ਪਹਿਲਾਂ ਦੱਸਿਆ, ਚਾਹੇ ਉਹ ਆਪਣੇ ਅਧਿਆਪਕ ਆ, ਚਾਹੇ ਕੋਈ ਕਿਸੇ ਮਹਿਕਮੇ ਦਾ ਵੀ ਲਾ ਲਓ, ਕੱਪੜੇ ਲਾਹੀ ਫਿਰਦੇ ਵਿਚਾਰੇ, ਜਿਨ੍ਹਾਂ ਨੂੰ ਸੱਤ ਸੱਤ ਮਹੀਨੇ ਦੀਆਂ ਤਨਖਾਹਾਂ ਨਹੀਂ ਮਿਲੀਆਂ। ਸਰਕਾਰ ਕਿੱਥੇ ਖੜੀ ਆ? ਉਹ ਤੁਹਾਡੇ ਤੋਂ ਹਜ਼ਾਰ ਰੁਪਈਆ ਜਿਹੜਾ ਤੁਸੀਂ ਵਾਅਦਾ ਕਰਕੇ ਸਰਕਾਰ ਬਣਾ ਕੇ ਆਏ ਆ, ਤੁਹਾਡੇ ਤੋਂ ਉਹ ਦੇ ਨਹੀਂ ਹੋਇਆ। ਤੁਸੀਂ ਦਸ ਲੱਖ ਦੇ ਬੀਮੇ ਦੱਸਣ ਲੱਗ ਪਏ ਲੋਕਾਂ ਨੂੰ। ਕਿੱਥੋਂ ਸਰਕਾਰ ਇਹ? ਆਪਾਂ ਪੜ੍ਹੇ ਲਿਖੇ ਮੁੰਡੇ ਆ ਯਾਰ, ਆਪਾਂ ਨੂੰ ਲੋਕਾਂ ਨੂੰ ਜਾਗਰੂਕ ਕਰਨਾ ਪਊਗਾ। ਇਹ ਕਿੱਥੋਂ ਦਸ ਲੱਖ ਰੁਪਈਆ ਦੇ ਲੈਣਗੇ ਜਿਨ੍ਹਾਂ ਤੋਂ ਹਜ਼ਾਰ ਨਹੀਂ ਦੇ ਹੋਇਆ?
ਫੇਰ ਹੋਰ ਇਹਨਾਂ ਦਾ ਪਿੱਛੇ ਨੂੰ ਆ ਜਾਓ, ਜਿੰਨਾ ਵੀ
ਪਰ ਉਹ ਕਹਿੰਦੇ ਵੀ ਹਜ਼ਾਰ ਦੇ ਮਗਰ ਤਾਂ ਜ਼ੀਰੋਆਂ ਹੀ ਲਾਉਣੀਆਂ, ਜ਼ੀਰੋ ਦੀ ਤਾਂ ਕਹਿੰਦੇ ਵੈਲਿਊ ਹੀ ਨਹੀਂ ਹੁੰਦੀ ਕੋਈ।
ਗੱਲਾਂ 'ਚ ਜ਼ੀਰੋਆਂ ਛੱਡ ਕੇ ਮੇਰੇ ਤੋਂ ਲੱਖ ਕਹਾ ਲਾ, ਮੈਂ ਲੱਖ ਕਹਿ ਦਿੰਦਾ, ਜਦੋਂ ਦੇਣਾ ਹੀ ਕੱਖ ਨਹੀਂ। ਇਹ ਤਾਂ ਲੋਕਾਂ ਨੂੰ ਇਸ ਗੱਲ ਤੇ ਪੁੱਛਣਾ ਪੈਣਾ ਲੋਕਾਂ ਨੂੰ ਖੜ ਕੇ, ਜਿਹੜੀਆਂ ਗੱਲਾਂ ਨਾ ਇਲੈਕਸ਼ਨ ਤੋਂ ਪਹਿਲਾਂ ਕਰਦਾ ਸੀ ਦੋ ਹਜ਼ਾਰ ਚੌਦਾਂ ਜਾਂ ਉੱਨੀ ਜਾਂ ਬਾਈ ਦੇ ਵਿੱਚ ਵੀ ਉੱਠੋ ਨੌਜਵਾਨੋ, ਲੀਡਰਾਂ ਨੂੰ ਸਵਾਲ ਕਰੋ। ਅੱਜ ਜੇ ਕੋਈ ਨੌਜਵਾਨ ਉੱਠਦਾ ਤੁਸੀਂ ਚੱਕ ਚੱਕ ਕੇ ਜੇਲ੍ਹਾਂ ਸਿੱਟੀ ਜਾਂਦੇ ਆ। ਕਿੱਦਾਂ ਇੱਥੋਂ ਜਿੰਨੇ ਅਧਿਆਪਕ ਆਪਣੇ ਬੈਠੇ ਸੀ ਉਦੋਂ ਕਿੱਦਾਂ ਖਿੱਚ ਧੂਹ ਕਰ ਕਰਕੇ ਪੁਲਿਸ ਚੱਕ ਕੇ ਲੈ ਗਈ। ਉਹ ਯਾਰ ਇਹ ਨਾ ਲੋਕਾਂ ਨੂੰ ਤੂੰ ਆਪਣੇ ਯਾਦ ਕਰ ਵੀ ਤੇਰੇ ਬਜ਼ੁਰਗ ਵੀ ਆਪ ਅਧਿਆਪਕ ਸੀ। ਤੂੰ ਆਪਣੇ ਮਾਂ ਪਿਓ ਦੀ ਉਮਰ ਦੇ ਜਿਹੜੇ ਚਾਹੇ ਉਹ ਏਜ ਲਾ ਲਾ ਉਹਨਾਂ ਦੀ ਆਪਣੇ ਨਾਲ ਤਾਂ ਸੀਨੀਅਰ ਸੀ, ਸਾਡੇ ਮਾਵਾਂ ਪਿਓ ਵਰਗੇ ਬੱਚੇ ਉਮਰ ਦੇ ਹੈਗੇ ਆ।
ਨਹੀਂ ਕਿਤੇ ਇਦਾਂ ਤਾਂ ਨਹੀਂ ਨਿੱਝਰ ਸਾਹਿਬ ਵੀ ਜਿੱਦਾਂ ਮਾਨ ਸਾਹਿਬ ਦੇ ਪਿਤਾ ਜੀ ਮਾਸਟਰ ਸੀ, ਵੀ ਕੀ ਪਤਾ ਉਹ ਸਖਤ ਮਾਸਟਰ ਹੋਣ ਵੀ ਉਦੋਂ ਮਾਨ ਸਾਹਿਬ ਨੂੰ ਕੁੱਟਦੇ ਕੁੱਟਦੇ ਜ਼ਿਆਦਾ ਹੋਣ, ਵੀ ਉਹਦਾ ਬਦਲਾ ਬਾਕੀ ਟੀਚਰਾਂ ਟੀਚਰਾਂ ਤੋਂ ਲਿਆ ਜਾਂਦਾ ਹੋਵੇ।
ਇਹ ਆਪਣੇ ਬਜ਼ੁਰਗ ਦੀ ਇੱਜ਼ਤ ਨਾ ਕਰਦਾ ਹੋਊ, ਜਿਹੜਾ ਆਪਣੇ ਮਾਂ ਪਿਓ ਦੀ ਇੱਜ਼ਤ ਨਹੀਂ ਕਰਦਾ ਹੋ ਸਕਦਾ, ਉਹ ਗਾਂਹ ਕਿਸੇ ਦੀ ਵੀ ਕੀ ਕਰੂਗਾ। ਉਹ ਦਿਖਾਵਾ ਕੀਤਾ, ਇੱਕ ਇਹੋ ਜਿਹਾ ਭੰਡੀ ਪ੍ਰਚਾਰ ਕੀਤਾ, ਉਹ ਬੋਲ ਤਾਂ ਲਿਆ ਮੂੰਹੋਂ ਪਰ ਹੁਣ ਉਹ ਪੁੱਗਦਾ ਨਹੀਂ ਦੀਂਦਾ। ਉਹਨੂੰ ਲੁਕਾਉਣ ਲਈ ਹੋਰ ਉੱਪਰ ਦੀ ਉੱਪਰ ਝੂਠ। ਜਾਂ ਮੈਂ ਮੇਨ ਗੱਲ ਤੁਸੀਂ ਲਿਆ ਕੇ ਇੱਕ ਮੁਕਾ ਦਿਓ, ਰਾਘਵ ਚੱਢੇ ਹੁਣੀ ਅੱਜ ਦਿਸਣੋਂ ਹਟ ਗਿਆ ਨਾ, ਸੰਜੇ ਸਿੰਘ ਹੁਣੀ ਦਿਸਣੋਂ ਹਟ ਗਏ। ਹੌਲੀ ਹੌਲੀ ਜਿਹੜੇ ਉਹ ਚਿਹਰੇ ਸੀ ਉਹ ਲੁਕਦੇ ਜਾਂਦੇ ਆ। ਲੁਕਣ ਦਾ ਕਾਰਨ ਕੀ ਪਿਆ? ਉਹ ਆਪਣਾ ਕਿਨਾਰਾ ਕਰ ਰਿਹਾ ਹੌਲੀ ਹੌਲੀ ਪਾਰਟੀ ਤੋਂ ਵੀ ਕਿਸੇ ਨਾ ਕਿਸੇ ਤਰੀਕੇ ਕਿਸੇ ਹੋਰ ਪਾਰਟੀ 'ਚ ਜਾ ਵੜੀਏ। ਉਹੀ ਹਾਲਾਤ ਇੱਥੇ ਆ, ਸਮਾਂ ਵਿਚਾਰਨ ਲਈ ਆਏ ਆ। ਮੈਂ ਇਹਨਾਂ ਦੀ ਇੱਕ ਗੱਲ ਦੱਸਦਾ ਤੁਹਾਨੂੰ, ਹਲਕਾ ਇੰਚਾਰਜ ਦੀ, ਕੋਈ ਅਫਸਰ ਆ ਆਪਣੇ ਸੀਨੀਅਰ ਆਪਣੇ ਏਰੀਏ ਦਾ, ਦੁਆਬੇ ਦਾ, ਉਹਨੂੰ ਚਲੇ ਗਏ ਮਿਲਣ ਤੋਂ ਬਹਿ ਕੇ ਸੁੱਖ ਪਿਆਰ ਦੀਆਂ ਗੱਲਾਂ ਕਰਨ ਲੱਗ ਪਿਆ। ਕਹਿੰਦਾ ਯਾਰ ਉਹਨੂੰ ਨਾ ਡਿਪਟੀ ਦਾ ਫੋਨ ਆਉਂਦਾ ਵੀ ਹਲਕਾ ਇੰਚਾਰਜ ਜੀ ਰੱਟਾ ਪਾ ਕੇ ਬੈਠਾ ਆ, ਵੀ ਟਰਾਲੀਆਂ ਸੱਤ ਲੰਘੀਆਂ ਤੇ ਪੈਸੇ ਪੰਜਾਂ ਦੇ ਦੇ ਕੇ ਗਏ ਆ। ਉਹਨੇ ਗੱਲ ਚਲੋ ਸੁਣਾ ਹੀ ਦਿੱਤੀ। ਉਹ ਕਹਿੰਦਾ ਯਾਰ ਪੱਚੀ ਸੌ ਰੁਪਈਆ ਬਣਿਆ, ਪੰਜ ਸੌ ਰੁਪਈਆ ਇੱਕ ਟਰਾਲੀ ਲੰਘਾਉਣ ਦਾ ਲੈ ਰਿਹਾ ਰੇਤਾ ਦਾ, ਜਿਹੜੇ ਆਪਣੇ ਦਰਿਆਵਾਂ ਤੋਂ ਪੱਟ ਹੁੰਦੀ ਹੈ। ਹਲਕਾ ਇੰਚਾਰਜ ਸੱਤਾਂ ਟਰਾਲੀਆਂ ਦੇ ਪੈਸੇ ਮੰਗਦਾ ਸੀ ਪੈਂਤੀ ਸੌ ਰੁਪਈਆ, ਤੇ ਉਹ ਦਿੰਦੇ ਸੀ ਪੱਚੀ ਸੌ ਰੁਪਈਆ। ਉਹ ਕਹਿਣ ਸਾਡੀ ਪੰਜ ਲੰਘੀਆਂ, ਇਹ ਕਹਿਣ ਸੱਤ ਲੰਘੀਆਂ। ਤੇ ਮੈਂ ਉਹ ਅਫਸਰ ਆਪ ਇੱਕ ਡਿਪਟੀ ਨੂੰ ਇਹ ਗੱਲ ਕਹਿੰਦਾ ਸੁਣਿਆ, ਕਹਿੰਦਾ ਯਾਰ ਹਜ਼ਾਰ ਕੋਲੋਂ ਪਾ ਕੇ ਦੇ ਦੇ, ਕੱਲ੍ਹ ਹੀ ਕਹਿੰਦਾ ਬੈਂਸੀ ਜਾਣਾ।
ਵਾਹਿਗੁਰੂ ਵਾਹਿਗੁਰੂ, ਇਹ ਆ ਮੇਰੇ ਪੰਜਾਬ ਦੇ ਹਾਲਾਤ।
ਆ ਇਹ ਮੇਰੇ ਆਪ ਬੈਠਿਆਂ ਦੀ ਗੱਲ ਆ। ਤੁਸੀਂ ਦੇਖੋ ਵੀ ਜੇ ਇਹ ਬੰਦੇ ਇਹਨਾਂ ਗੱਲਾਂ ਤੇ ਆ ਕੇ ਉਤਰੇ ਆ, ਇਹਨਾਂ ਤਾਂ ਲੁੱਟਣ ਦਾ ਕੰਮ ਬਣਾ ਲਿਆ ਵੀ ਜਿੰਨਾ ਲੁੱਟ ਸਕਦੇ ਆ, ਇਹ ਰਿਕਾਰਡ ਤੋੜ ਹੋਊਗਾ ਇਹ ਸਰਕਾਰ ਦਾ।
ਨਹੀਂ ਗਾਂਹ ਇਲੈਕਸ਼ਨਾਂ ਹੋਣੀਆਂ, ਕਿਤੇ ਇਦਾਂ ਨਾ ਹੋਵੇ ਵੀ ਉਹਨਾਂ ਨੇ ਚਲੋ ਹੁਣ ਦੇਖ ਲਿਆ ਵੀ ਹਾਂ ਵੀ ਇਹ ਪਾਰਟੀ ਹੀ ਛੱਡਣੀ ਆ ਅੱਗੇ ਜਾ ਕੇ ਜਦੋਂ ਚੋਣ ਜਾਬਤੇ ਲੱਗ ਗਏ, ਮੁੜ ਕੇ ਇਦਾਂ ਨਾ ਹੋਵੇ ਅਕਾਲੀ ਦਲ ਹੀ ਉਹਨਾਂ ਦੇ ਬੰਦੇ ਪੱਟ ਪੱਟ ਕੇ ਲਈ ਜਾਵੇ ਤਾਂ ਆਪਣੇ ਵਿੱਚ ਵਾੜ ਕੇ ਤੇ ਉਹਨਾਂ ਨੂੰ ਦੁਬਾਰਾ ਟਿਕਟਾਂ ਦੇ ਕੇ, ਜਿਨ੍ਹਾਂ ਨੂੰ ਹੁਣ ਇੱਕ ਵਾਰੀ ਉਦਾਂ ਦੀ ਆਦਤ ਪੈ ਜਾਵੇ ਤਾਂ ਉਹ ਫਿਰ ਕਿੱਦਾਂ ਬੰਦੇ ਸੈੱਟ ਹੋਣਗੇ? ਇਸ ਚੀਜ਼ ਵੱਲ ਤੁਸੀਂ ਧਿਆਨ ਰੱਖੋਗੇ ਅੱਗੇ ਜਾ ਕੇ?
ਦੇਖੋ ਇਹ ਤਾਂ ਪਾਰਟੀ ਹਾਈ ਕਮਾਂਡ ਨੇ ਤੈਅ ਕਰਨਾ, ਸਾਡਾ ਸੁਝਾਅ ਤਾਂ ਅਸੀਂ ਦੇ ਹੀ ਸਕਦੇ ਹਾਂ ਵੀ ਜਿਹੜੇ ਔਖੇ ਸਮੇਂ ਛੱਡ ਗਏ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਅੱਜ ਜਿੱਦਾਂ ਅੱਜ ਇੱਥੇ ਦੇ ਹਾਲਾਤ ਬਣੇ ਆ, ਹਰਮੀਤ ਸਿੰਘ ਹੋਣੀ ਆ ਇੱਥੋਂ ਆਪਣੇ ਹੁਣ ਝਾੜੂ ਦੇ ਉਮੀਦਵਾਰ, ਪਹਿਲਾਂ ਅਕਾਲੀ ਦਲ ਦੇ ਸੀ, ਉਹ ਹੁਣ ਪਿੰਡਾਂ ਦੇ ਵਿੱਚ ਫੋਨ ਕਰਨ ਡਿਆ ਵੀ ਮੈਂ ਗਾਂਹ ਮੁੜ ਕੇ ਅਕਾਲੀ ਦਲ 'ਚ ਆ ਹੀ ਜਾਣਾ, ਫਿਰ ਤੰਗ ਕਰੂੰਗਾ। ਤੇ ਕੱਲ ਫਿਰ ਪ੍ਰਧਾਨ ਸਾਹਿਬ ਨੂੰ ਹਾਰ ਕੇ ਬਿਆਨ ਦੇਣਾ ਪਿਆ ਇਸ ਗੱਲ ਦਾ ਵੀ ਕਾਕਾ ਭੁੱਲ ਜਾ ਹੁਣ। ਇਹ ਹਾਲਾਤ ਬਾਕੀ ਹਲਕਿਆਂ 'ਚ ਹੋਣਗੇ। ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ ਜਾਂ ਜਿਹੜੇ ਅੱਜ ਬੰਦੇ ਵਰਕ ਕਰ ਰਹੇ ਆ, ਆਉਣ ਵਾਲੇ ਸਮੇਂ ਦੇ ਵਿੱਚ ਉਹੀ ਸਾਹਮਣੇ ਆਉਣਗੇ, ਕਿਉਂਕਿ ਲੋਕਾਂ ਨੇ ਉਹ ਚਿਹਰੇ ਲੈਣੇ ਜਿਹੜੇ ਉਹਨਾਂ ਨਾਲ ਹੁਣ ਵਿਚਰਦੇ ਆ, ਜਿਹੜੇ ਦੁੱਖ ਸੁੱਖ 'ਚ ਖੜਦੇ ਆ। ਆਹ ਜਿਹੜੇ ਮੌਕਾ ਪ੍ਰਸਤ ਆ, ਜਿਹੜੇ ਇਲੈਕਸ਼ਨਾਂ ਦੇ ਦੌਰਾਨ ਆਉਂਦੇ ਜਾਂਦੇ ਚਿਹਰੇ ਆ, ਇਹ ਲੋਕਾਂ ਨੇ ਨਕਾਰ ਦੇਣੇ। ਕਿਸੇ ਪਾਰਟੀ ਵੱਲੋਂ ਆ ਜਾਣ, ਇਕੱਲੇ ਅਕਾਲੀ ਦਲ ਦੀ ਗੱਲ ਨਹੀਂ, ਚਾਹੇ ਕਾਂਗਰਸ ਵੱਲੋਂ ਆ ਜਾਣ, ਚਾਹੇ ਆਮ ਵੱਲੋਂ ਆ ਜਾਣ, ਜਿਹੜੇ ਸਾਰੇ ਪਾਸੇ ਘੁੰਮਣ ਫਿਰਨ ਵਾਲੇ ਆ, ਇਹ ਲੋਕਾਂ ਨੇ ਹੁਣ ਨਕਾਰਨੇ ਆ। ਇਦਾਂ ਦਾ ਸਮਾਂ ਆਉਣਾ, ਕਿਉਂਕਿ ਜਿਹੜਾ ਨਵਾਂ ਯੂਥ ਆ ਸਾਡਾ, ਨੌਜਵਾਨ ਵਰਗ ਆ, ਉਹ ਇਹ ਗੱਲਾਂ ਤੋਂ ਜਾਣੂ ਹੋ ਚੁੱਕਿਆ ਵੀ ਜਿਹੜੇ ਮੌਸਮੀ ਲੀਡਰ ਹੁੰਦੇ ਆ ਉਹ ਕਿਸੇ ਦੇ ਵੀ ਸਕੇ ਨੇ। ਜੇ ਅੱਜ ਅਕਾਲੀ ਦਲ 'ਚ ਖੜੇ ਆ, ਚਲੋ ਨਹੀਂ ਸਰਕਾਰ ਆਈ ਕੋਈ ਗੱਲ ਨਹੀਂ, ਕਿਉਂਕਿ ਅਕਾਲੀ ਦਲ ਹਮੇਸ਼ਾ ਸੰਘਰਸ਼ ਦੀ ਪਾਰਟੀ ਰਹੀ ਆ। ਇੱਧਰ ਜੇ ਤੁਸੀਂ ਨਾਲ ਅਕਾਲੀ ਦਲ ਦੇ ਚੱਲਣਾ, ਤੁਹਾਨੂੰ ਇੱਕ ਮਨ ਬਣਾ ਕੇ ਜ਼ਰੂਰ ਰੱਖਣਾ ਪਊ ਵੀ ਲਾਲਚ ਨਹੀਂ ਹੋਣਾ ਚਾਹੀਦਾ ਵੀ ਸਾਡੀ ਸਰਕਾਰ ਆਉਣੀ ਕਿ ਨਹੀਂ ਆਉਣੀ। ਤੁਹਾਨੂੰ ਆਪਣਾ ਸੰਘਰਸ਼ ਜਾਰੀ ਰੱਖਣਾ ਪੈਣਾ, ਲੋਕਾਂ ਦੇ ਕੰਮਾਂ ਦੇ ਨਾਲ ਖੜਦੇ ਰਹੋ, ਲੋਕੀ ਆਪੇ ਤੁਹਾਡਾ ਪਿਆਰ ਸਤਿਕਾਰ ਕਰਦੇ ਆ। ਸਰਕਾਰਾਂ ਉਸੇ ਹਿਸਾਬ ਨਾਲ ਹੁੰਦੀਆਂ ਜਿਹੜਾ ਲੋਕਾਂ ਨਾਲ ਖੜਦਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਤੇਜਿੰਦਰ ਸਿੰਘ ਨਿੱਝਰ ਦੁਆਬੇ ਤੋਂ, ਤੇ ਇਹਨਾਂ ਦੇ ਵਿਚਾਰ ਤੁਹਾਨੂੰ ਕਿੱਦਾਂ ਦੇ ਲੱਗੇ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।